ਨਛੱਤਰ ਸਿੰਘ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਜੀ, ਇੱਕ ਲੇਡੀ ਸਵਾਰੀ ਜਮਾਲਪੁਰ ਤੋਂ ਚੜ੍ਹੀ ਹੈ ਮੇਰੇ ਨਾਲ। ਉਹਨਾਂ ਕੋਲ ਆਧਾਰ ਕਾਰਡ ਅਪਡੇਟ ਨਹੀਂ ਸੀ ਹੋਇਆ। ਜਦ ਕਿ ਮੈਂ ਉਹਨਾਂ ਨੂੰ ਕਿਹਾ ਕਿ ਆਧਾਰ ਕਾਰਡ ਅਪਡੇਟ ਹੋਇਆ ਦਿਓ, ਉਹਨਾਂ ਨੇ ਕਿਹਾ ਕਿ ਉਹ ਘਰੇ ਆ। ਮੈਂ ਕਿਹਾ ਇੱਦਾਂ ਟਿਕਟ ਨਹੀਂ ਕੱਟੀ ਜਾਣੀ। ਉਹਨਾਂ ਨੇ ਅੱਗੋਂ ਕਿਹਾ ਕਿ ਡਿਜੀ ਲੋਕਰ ਤੋਂ ਤੁਸੀਂ ਕੱਟ ਸਕਦੇ ਹੋ। ਮੈਂ ਕਿਹਾ ਨਹੀਂ, ਸਾਨੂੰ ਆਰਡਰ ਹੈ ਨਹੀਂ ਗੇ। ਫਿਰ ਉਹਨਾਂ ਨੇ ਇੱਕ ਬ੍ਰਦਰ ਨਾਲ ਆਪਣੇ ਨਾਲ ਗੱਲ ਕਰਵਾਈ, ਜੋ ਕਿ ਉਹ ਸਾਨੂੰ ਗੰਦੀਆਂ ਗਾਲਾਂ ਤੇ ਧਮਕੀਆਂ ਦੇਣ ਲੱਗ ਪਿਆ। ਪਹਿਲਾਂ ਮੇਰੇ ਨਾਲ ਗੱਲ ਕੀਤੀ, ਫਿਰ ਮੇਰੇ ਡਰਾਈਵਰ ਨੂੰ ਉਹਨੇ ਉਹੋ ਜਿਹੀਆਂ ਗਾਲਾਂ ਦਿੱਤੀਆਂ ਜਿਹੜੀਆਂ ਨਹੀਂ ਦੱਸਣ ਯੋਗ ਹਨ।
ਧਮਕੀਆਂ ਮਤਲਬ ਕਿਸ ਬੇਸ ਤੇ ਦੇਣ ਲੱਗ ਗਿਆ?
ਧਮਕੀਆਂ ਇਸ ਬੇਸ ਤੇ ਵੀ ਤੁਹਾਨੂੰ ਮੈਂ ਦੇਖ ਲਵਾਂਗਾ, ਤੁਸੀਂ ਡੇਲੀ ਇਹਦੀ ਆਉਂਦੇ ਜਾਂਦੇ ਜੇ ਤੇ ਤੁਹਾਡੇ ਨਾਲ ਕੋਈ ਨਾ ਮੈਂ ਨਿਬੜ ਲਾਂਗਾ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਸ ਤੋਂ ਬਾਅਦ ਉਹਨੇ ਗਾਲਾਂ ਕੱਢਣ ਲੱਗ ਪਿਆ ਤੇ ਜਦ ਕਿ ਫਿਰ ਫੋਨ ਕੱਟਤਾ ਤੇ ਗੱਡੀ ਕਟਾਣੀ ਆਈ। ਮੈਂ ਕਟਾਣੀ ਤੱਕ ਆਪਣੇ ਸਿਰ ਸਿਰ ਲੈ ਕੇ ਆਇਆ ਇਹਨੂੰ, ਲੜਕੀ ਨੂੰ। ਕਟਾਣੀ ਆ ਕੇ ਮੈਂ ਕਿਹਾ ਜਾਂ ਤਾਂ ਟਿਕਟ ਲੈ ਲਓ ਤੇ ਜਾਂ ਫਿਰ ਤੁਸੀਂ ਉਤਰ ਜਾਓ।
ਕਿੱਥੋਂ ਚੜੀ ਸੀ ਲੇਡੀ ਇਹ?
ਜਮਾਲਪੁਰ ਲਈ।
ਜਾਣਾ ਕਿੱਥੇ ਸੀ ਇਹਨੇ?
ਖਰੜ।
ਤੇ ਤੁਹਾਡੀ ਬੱਸ ਕਿੱਥੋਂ ਕਿੱਥੇ ਤੱਕ ਚੱਲਦੀ ਹੈ?
ਪੱਟੀ ਤੋਂ ਚੰਡੀਗੜ੍ਹ।
ਜਿਵੇਂ ਹੁਣ ਤੁਸੀਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ, ਇੱਥੇ ਸਾਰੇ ਰੋਡਵੇਜ਼ ਵਾਲੇ ਆਏ ਹੋਏ ਨੇ।
ਹਾਂਜੀ।
ਇਹਨਾਂ ਨੂੰ ਕੀ ਬੁਲਾਇਆ ਗਿਆ, ਕੀ ਗੱਲ?
ਇਹ ਦੇਖ ਕੇ ਸਾਨੂੰ ਰੋਕ ਗਏ ਆ ਜੀ। ਜਦ ਇਹਨਾਂ ਨੇ ਸਾਨੂੰ ਪੁੱਛਿਆ ਕਿ ਕੀ ਮਸਲਾ ਹੋਇਆ ਹੈ, ਫਿਰ ਇਹਨਾਂ ਨੂੰ ਇਹ ਮਸਲਾ ਦੱਸਿਆ ਕਿ ਆਧਾਰ ਕਾਰਡ ਦਾ ਰੌਲਾ ਲੜਕੀ ਦੇ ਨਾਲ, ਉਸ ਦਾ ਕਰਕੇ ਫਿਰ ਸਾਡਾ ਸਾਥ ਦਿੱਤਾ ਉਹਨਾਂ ਨੇ।
ਤੇ ਹੁਣ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੇ ਹੋ?
ਹਾਂਜੀ।
ਉੱਥੇ ਕੀ ਗੱਲਬਾਤ ਹੋਈ ਤੁਹਾਡੀ ਪੁਲਿਸ ਨਾਲ?
ਉੱਥੇ ਪੁਲਿਸ ਵਾਲੇ ਨਾਲ ਵੀ ਪਤਾ ਨਹੀਂ ਥਾਣੇਦਾਰ ਜਾਂ ਕੌਣ ਆ ਮੇਰਾ ਵੀਰ, ਉਹਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਦੇ ਬ੍ਰਦਰ ਨੇ ਜਾਂ ਡੈਡ ਨੇ, ਉਹਨਾਂ ਨੂੰ ਇਹਨਾਂ ਨੇ ਮੰਦਾ ਚੰਗਾ ਬੋਲਿਆ ਹੈ।
ਡੀਜੀ ਲੋਕਰ ਕੀ ਤੁਹਾਡੇ ਸਿਸਟਮ ਦੇ ਵਿੱਚ ਹੈ ਨਹੀਂ?
ਨਹੀਂ ਜੀ।
ਕਿਉਂਕਿ ਸੈਂਟਰ ਗਵਰਨਮੈਂਟ ਦੀ ਐਪ ਹੈ।
ਨਹੀਂ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਉਸ ਦੇ ਬ੍ਰਦਰ ਨੂੰ ਇੱਥੇ ਬੁਲਾ ਕੇ ਜੋ ਇਨਸਾਫ ਹੋਊਗਾ ਉਹ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਆ ਵੀਰੇ।
ਕਿਹੜੀ ਬੱਸ?
ਪੰਜਾਬ ਰੋਡਵੇਜ਼ ਵੀਰੇ, ਪਨ ਬੱਸ।
ਤੇ ਇੱਕ ਜਿਹੜਾ ਮਾਮਲਾ ਹੋਇਆ ਹੈ, ਇਹ ਕਿੱਥੋਂ ਦਾ ਤੇ ਕਿਵੇਂ ਹੋਇਆ?
ਇਹ ਗੱਡੀ ਵੀਰ ਆਪਣੇ ਪੱਟੀ ਤੋਂ ਚੱਲ ਕੇ ਚੰਡੀਗੜ੍ਹ ਜਾ ਰਹੀ ਸੀ। ਅਸੀਂ ਆ ਰਹੇ ਸੀ ਚੰਡੀਗੜ੍ਹ ਤੋਂ ਲੁਧਿਆਣਾ। ਇਹ ਕੰਡਕਟਰ ਨਾਲ ਇੰਨਾ ਜਾਣੀ ਗਲਤ ਬਿਹੇਵ ਕਰਿਆ ਨਾ ਲੇਡੀਜ਼ ਨੇ। ਉਹ ਕਹਿੰਦੇ ਵੀ ਸਾਡਾ ਫੋਨ 'ਚ ਆਧਾਰ ਕਾਰਡ ਚਲਾਓ। ਪਹਿਲਾਂ ਆਧਾਰ ਕਾਰਡ ਉਹਨਾਂ ਦਾ ਅਪਡੇਟ ਹੈ ਨਹੀਂ ਸੀ। ਠੀਕ ਆ, 3-4 ਸਾਲ, 5 ਸਾਲ ਦਾ, ਤੁਹਾਨੂੰ ਪਤਾ ਕੁੜੀ ਹੈਗੀ 30 ਸਾਲ ਦੀ। ਤੇ ਕੰਡਕਟਰ ਕਹਿੰਦਾ ਵੀ ਤੁਹਾਡਾ ਅਪਡੇਟ ਕਰਾਓ ਆਧਾਰ ਕਾਰਡ ਵੀ ਫਿਰ ਚੱਲੂਗਾ। ਕਹਿੰਦੇ ਸਾਡਾ ਫੋਨ 'ਚ ਹੈਗਾ। ਉਹ ਕਹਿੰਦਾ ਫੋਨ 'ਚ ਨਹੀਂ ਚੱਲਣਾ, ਫੋਨ 'ਚ ਅਲਾਊਡ ਹੀ ਨਹੀਂ ਹੈਗਾ, ਵੀ ਸਾਨੂੰ ਸਰਕਾਰ ਅਲਾਊਡ ਨਹੀਂ ਕਰ ਰਹੀ ਵੀ ਫੋਨ 'ਚ ਚਲਾਉਣਾ। ਕਹਿੰਦੇ ਨਹੀਂ ਅਸੀਂ, ਉਹਨਾਂ ਨੇ ਆਪਦੇ ਬ੍ਰਦਰ ਨਾਲ ਗੱਲ ਕਰਾਤੀ। ਉਹਨਾਂ ਦੇ ਬ੍ਰਦਰ ਨੇ ਤਾਂ ਇਦਾਂ ਦੀਆਂ ਵੀ ਗੱਲਾਂ ਕਹੀਆਂ ਨੇ ਵੀ ਜਿਹੜੀਆਂ ਆਪਾਂ ਕਿਸੇ ਸਾਹਮਣੇ ਨਹੀਂ ਪੇਸ਼ ਕਰ ਸਕਦੇ। ਠੀਕ ਹੈ, ਇੰਨਾ ਦੁਰਵਿਵਹਾਰ ਕਰਿਆ ਉਹਨਾਂ ਨੇ। ਤੇ ਬਾਅਦ 'ਚ ਆਪਾਂ ਅੰਦਰ ਮੁਲਾਜ਼ਮਾਂ ਨਾਲ ਗੱਲ ਕਰਾਈ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਵੀ ਬਹੁਤ ਗਲਤ ਬਿਹੇਵ ਕਰਿਆ।
ਇੱਕ ਟਿਕਟ ਨੂੰ ਲੈ ਕੇ ਅਜਿਹੇ ਸ਼ਬਦ ਬੋਲਣੇ ਜਾਂ ਦੁਰਵਿਵਹਾਰ ਕਰਨਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਵੀ ਜੀ ਪਤਾ ਕੀ ਆ, ਹੁਣ ਦੇਖੋ ਸਾਡੀਆਂ ਵੀ ਮਾਵਾਂ ਭੈਣਾਂ ਨੇ, ਸਾਡੇ ਵੀ ਘਰੇ ਬੱਚੇ ਨੇ, ਸਾਰੇ ਭੈਣਾਂ ਨੇ, ਹਨਾ। ਅਸੀਂ ਇਹ ਕਹਿੰਦੇ ਆ ਵੀ ਚਲੋ ਸਫ਼ਰ ਕਰਨਾ ਸਰਕਾਰ ਨੇ ਸਹੂਲਤ ਦਿੱਤੀ ਆ, ਕਰੋ, ਠੀਕ ਹੈ, ਪਰ ਇੰਨਾ ਤਾਂ ਤੰਗ ਨਾ ਕਰੋ ਸਾਨੂੰ ਵੀ ਅਸੀਂ ਵੀ ਕਿਸੇ ਤੁਹਾਨੂੰ ਬੋਲਣ ਲਈ ਮਜਬੂਰ ਹੋਈਏ। ਜਾਂ ਤੁਹਾਨੂੰ ਪਤਾ ਵੀ 5, 6, 7 ਸਾਲ ਹੋ ਗਏ ਆਧਾਰ ਕਾਰਡ ਚੱਲਦੇ ਨੂੰ, ਇੰਨਾ ਕੁ ਤਾਂ ਆਪਾਂ ਕਰਵਾ ਹੀ ਸਕਦੇ ਹਾਂ। ਅਪਡੇਟ ਕਰਾਉਣ ਨੂੰ ਆਪਾਂ ਨੂੰ ਕਿੰਨਾ ਕੁ ਫਰਕ ਪੈਂਦਾ।
ਜਿੰਨਾ ਦੁਰਵਿਵਹਾਰ ਕੀਤਾ, ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ, ਲੁਧਿਆਣੇ ਜਮਾਲਪੁਰ ਦੇ ਕਹਿ ਰਹੇ ਨੇ।
ਤੇ ਪੁਲਿਸ ਨੇ ਸ਼ਿਕਾਇਤ ਦੇ ਦਿੱਤੀ?
ਹਾਂਜੀ, ਅੰਦਰ ਦਰਖਾਸਤ ਉਹਨਾਂ ਨੂੰ ਕਰਵਾਤੀ ਤੇ ਆਪਣੇ ਸਾਹਿਬ ਨਾਲ ਉਹਨਾਂ ਨੇ ਗੱਲ ਕਰੀ ਆ। ਉਹਨਾਂ ਨੂੰ ਵੀ ਉਹਨਾਂ ਦੇ ਫਾਦਰ ਸਾਹਿਬ ਗਲਤ ਬੋਲ ਰਹੇ ਨੇ।
ਹੁਣ ਤੁਸੀਂ ਕੀ ਮਤਲਬ ਮੰਗ ਕਰਦੇ ਹੋ?
ਵੀ ਜੀ ਮੰਗ ਇਹ ਕਰਦੇ ਹਾਂ ਵੀ ਚਲੋ ਲੇਡੀਜ਼ ਆ ਹਨਾ, ਅਸੀਂ ਇਹ ਤਾਂ ਕਹਿ ਨਹੀਂ ਰਹੇ ਵੀ ਉਹਦੇ ਪਰਚਾ ਕਰੋ, ਵੀ ਚੱਲ ਉਹਨੇ ਵੀ ਸਾਰੀ ਉਮਰ ਆਪਦਾ ਹਨਾ ਅੱਗੇ ਵੀ ਜ਼ਿੰਦਗੀ ਤੋਰਨੀ ਹੈ। ਜੇ ਇੱਕ ਵਾਰ ਮਹਿਕਮੇ ਦਾ ਪਰਚਾ ਪੈ ਗਿਆ, ਉਹ ਕਿਸੇ ਜੋਗੀ ਨਹੀਂ ਰਹਿਣਾ, ਉਹਨੇ ਨਾ ਕੋਈ ਨੌਕਰੀ ਮਿਲੇ, ਨਾ ਕੋਈ ਫੋਰਨ ਜਾ ਸਕੇ। ਅਸੀਂ ਇਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਕੰਡਕਟਰ ਤੋਂ ਸੌਰੀ ਫੀਲ ਕਰ ਲਵੇ, ਵੀ ਅਸੀਂ ਹੋਰ ਇਹਨੇ ਮਾੜਾ ਚੰਗਾ ਕੁਛ ਨਹੀਂ ਕਹਿਣਾ, ਸਾਡੀ ਭੈਣਾਂ ਵਰਗੀ, ਅਸੀਂ ਕਿਉਂ ਮਾੜਾ ਚੰਗਾ ਕਹਾਂਗੇ ਉਹਨਾਂ ਨੂੰ।